ਹਾਂਜੀ ਮਿੱਤਰ ਪਿਆਰਿਓ, ਕਿਵੇਂ ਆ? ਬੇਸੁਰੀ ਆਵਾਜ਼ ਵਿੱਚ ਇੱਕ ਹੋਰ ਗੀਤ। ਇਹ ਮੇਰਾ ਆਪਣਾ ਨਹੀਂ ਲਿਖਿਆ ਹੋਇਆ, ਏ.ਐਸ. ਕੰਗ ਦਾ ਗਾਇਆ ਹੋਇਆ ਗੀਤ ਆ, ਪਰ ਮੈਨੂੰ ਬਹੁਤ ਪਸੰਦ ਆ। ਕੰਗ ਦੇ ਗੀਤ ਮੈਨੂੰ ਬਹੁਤ ਪਸੰਦ ਨੇ ਤੇ ਮੈਂ ਪੁਰਾਣੇ ਸੁਣੇ ਆ, ਹੁਣ ਮੈਨੂੰ ਪਤਾ ਨਹੀਂ ਹੁਣ ਉਹ ਗਾ ਰਿਹਾ ਕਿ ਨਹੀਂ ਗਾ ਰਿਹਾ। ਸੋ ਗੀਤ ਦੀ ਹੈਡਿੰਗ ਆ ਸਾਰੀ ਉਮਰ ਗਵਾ ਲਈ। ਲਓ ਜੀ, ਸੁਣੋ ਫਿਰ। ਸਾਰੀ ਉਮਰ ਗਵਾ ਲਈ ਤੂੰ ਜਿੰਦੜੀਏ, ਕੁਝ ਨਾ ਜਹਾਨ ਵਿੱਚੋਂ ਖੱਟਿਆ। ਸਾਰੀ ਉਮਰ ਗਵਾ ਲਈ ਤੂੰ ਜਿੰਦੜੀਏ, ਕੁਝ ਨਾ ਜਹਾਨ ਵਿੱਚੋਂ ਖੱਟਿਆ। ਕਿਉਂ ਕਰੇ ਤੂੰ ਮਾਇਆ ਮਾਇਆ, ਮਾਇਆ ਹੈ ਦੋ ਪਲ ਦੀ ਛਾਇਆ, ਮਾਇਆ ਹੈ ਦੋ ਪਲ ਦੀ ਛਾਇਆ। ਫਸ ਕੇ ਇਹਦੇ ਮੋਹ 'ਚ ਹਾਏ ਕਿਉਂ ਹੋਸ਼ ਭੁਲਾ ਲਈ ਤੂੰ ਜਿੰਦੜੀਏ, ਕੁਝ ਨਾ ਜਹਾਨ ਵਿੱਚੋਂ ਖੱਟਿਆ। ਸਾਰੀ ਉਮਰ ਗਵਾ ਲਈ ਤੂੰ ਜਿੰਦੜੀਏ, ਕੁਝ ਨਾ ਜਹਾਨ ਵਿੱਚੋਂ ਖੱਟਿਆ। ਨਾ ਬਚਪਨ ਨਾ ਰਹੀ ਜਵਾਨੀ, ਨਾ ਰਹੀ ਉਹ ਅੱਖ ਮਸਤਾਨੀ। ਨਾ ਬਚਪਨ ਨਾ ਰਹੀ ਜਵਾਨੀ, ਨਾ ਰਹੀ ਉਹ ਅੱਖ ਮਸਤਾਨੀ। ਆਇਆ ਬੁਢਾਪਾ ਜੋ ਜਾਂਦਾ ਨਹੀਂ, ਹਰ ਚਾਲ ਚਲਾ ਲਈ ਤੂੰ ਜਿੰਦੜੀਏ, ਕੁਝ ਨਾ ਜਹਾਨ ਵਿੱਚੋਂ ਖੱਟਿਆ। ਸਾਰੀ ਉਮਰ ਗਵਾ ਲਈ ਤੂੰ ਜਿੰਦੜੀਏ, ਕੁਝ ਨਾ ਜਹਾਨ ਵਿੱਚੋਂ ਖੱਟਿਆ। ਦੁਨੀਆ ਤੈਨੂੰ ਪਿਆਰ ਸੀ ਕਰਦੀ, ਪਿਆਰ ਵੀ ਬੇਸ਼ੁਮਾਰ ਸੀ ਕਰਦੀ। ਦੁਨੀਆ ਤੈਨੂੰ ਪਿਆਰ ਸੀ ਕਰਦੀ, ਪਿਆਰ ਵੀ ਬੇਸ਼ੁਮਾਰ ਸੀ ਕਰਦੀ। ਬੋਲ ਬੋਲ ਕੇ ਕੌੜੇ ਕੰਗ ਦੁਸ਼ਮਣ ਬਣਾ ਲਈ ਤੂੰ ਜਿੰਦੜੀਏ, ਕੁਝ ਨਾ ਜਹਾਨ ਵਿੱਚੋਂ ਖੱਟਿਆ। ਸਾਰੀ ਉਮਰ ਗਵਾ ਲਈ ਤੂੰ ਜਿੰਦੜੀਏ, ਕੁਝ ਨਾ ਜਹਾਨ ਵਿੱਚੋਂ ਖੱਟਿਆ। ਵਾਹ! ਧੰਨਵਾਦ ਬੇਸੁਰੀ ਗਾਇਕੀ ਸੁਣਨ ਲਈ।